ਉਹ ਨਾ ਜੀ ਨਾ, ਹਲੇ ਮੈਂ ਪਾਇਲਟ ਨਹੀਂ ਬਣਿਆ। ਇਹ ਤੇ ਮੈਂ ਦਿੱਲੀ ਏਅਰਪੋਰਟ ਦੇ ਅੰਦਰ ਇੱਕ ਸ਼ਾਪ ਤੇ ਆਇਆ ਸੀ, ਜਿੱਥੇ ਇਹ ਸਾਰਾ ਸਮਾਨ ਮਿਲਦਾ ਹੈ। ਤੁਸੀਂ ਇਹ ਸਾਰੀਆਂ ਘੜੀਆਂ ਤੇ ਜਹਾਜ਼ਾਂ ਦੇ ਮਾਡਲ ਖਰੀਦ ਕੇ ਘਰੇ ਲਿਜਾ ਸਕਦੇ ਹੋ ਬਹੁਤ ਹੀ ਮਹਿੰਗੇ ਰੇਟਾਂ ਦੇ ਉੱਤੇ। ਤੇ ਇਹਨਾਂ ਦੇ ਵਿੱਚੋਂ ਹੀ ਇੱਕ ਜਹਾਜ਼ ਤੇ ਆਪਾਂ ਬਹਿ ਕੇ ਪਹੁੰਚ ਚੱਲੇ ਹਾਂ ਜੀ ਬਾਲੀ। ਬਾਲੀ ਦੇ ਵਿੱਚ ਸਾਡਾ ਸਵਾਗਤ ਕੀਤਾ ਬਹੁਤ ਹੀ ਠੰਡੀ ਤੇ ਮਿੱਠੀ ਡਰਿੰਕ ਨੇ। ਇਹ ਹੋਟਲ ਮੈਨੂੰ ਬਹੁਤ ਹੀ ਪਸੰਦ ਆਇਆ। ਇਹਦਾ ਪੂਲ ਏਰੀਆ ਬਹੁਤ ਹੀ ਘੈਂਟ ਸੀ, ਪਰ ਜ਼ਿਆਦਾ ਹੀ ਚੁੱਪ ਚਪੀਤੀ ਹੋਣ ਕਰਕੇ ਜਗ੍ਹਾ ਤੇ ਮੈਂ ਪੂਲ ਦੇ ਵਿੱਚ ਨਹੀਂ ਵੜਿਆ। ਮੈਂ ਸੋਚਿਆ ਚਲੋ ਤੋਰਾ ਫੇਰਾ ਕਰਕੇ ਤੇ ਆਪਾਂ ਹੋਟਲ ਦੇਖਦੇ ਹਾਂ। ਹੋਟਲ ਦੇਖਦੇ ਦੇਖਦੇ ਆਪਾਂ ਪਹੁੰਚ ਗਏ ਜੀ ਇਹਦੇ ਰੈਸਟੋਰੈਂਟ ਦੇ ਵਿੱਚ। ਉੱਥੇ ਇੱਕ ਛੋਟੀ ਜਿਹੀ ਲਾਇਬ੍ਰੇਰੀ ਵੀ ਬਣੀ ਹੋਈ ਸੀ, ਪਰ ਆਪਣਾ ਉਹਦੇ 'ਚ ਕੋਈ ਦਿਲਚਸਪੀ ਨਹੀਂ ਸੀ। ਆਪਣੀ ਦਿਲਚਸਪੀ ਸੀਗੀ ਖਾਣ ਦੇ ਵਿੱਚ। ਆਪਾਂ ਬੈਠੇ ਵੇਟ ਕੀਤੀ ਤੇ ਵੇਟ ਕਰਦੇ ਵਕਤ ਝਾਕਾ ਮਾਰਿਆ ਚਾਰੇ ਪਾਸੇ ਤੇ ਜਿਹੜਾ ਨਜ਼ਾਰਾ ਬੜਾ ਖੂਬਸੂਰਤ ਸੀ ਇਸ ਰੈਸਟੋਰੈਂਟ ਦਾ। ਇੱਟਾਂ ਸਧਾਰਨ ਬਟ ਬਾਹਲੀਆਂ ਸੋਹਣੀਆਂ ਲੱਗ ਰਹੀਆਂ ਸੀ। ਖਾਣਾ ਖਾਣ ਤੋਂ ਬਾਅਦ ਆਪਾਂ ਪ੍ਰਵੇਸ਼ ਕਰ ਗਏ ਜੀ ਆਪਣੇ ਨਿਵਾਸ ਦੇ ਵਿੱਚ, ਯਾਨੀ ਕਿ ਆਪਣੇ ਰੂਮ ਦੇ ਵਿੱਚ। ਰੂਮ ਤਾਂ ਮੈਂ ਕਿਹਾ ਕਿਆ ਹੀ ਪੁੱਛਦੇ ਹੋ, ਐਡਾ ਖੂਬਸੂਰਤ, ਐਡਾ ਘੈਂਟ ਬੈੱਡ, ਖੁੱਲ੍ਹਾ ਡੁੱਲ੍ਹਾ ਰੂਮ, ਲੱਕੜ ਤੇ ਜਿਹੜਾ ਸੰਗਮਰਮਰ ਦਾ ਜਿਹੜਾ ਇਹਨਾਂ ਨੇ ਕੰਬੀਨੇਸ਼ਨ ਬਣਾਇਆ ਸੀ, ਵਾਹ ਜੀ ਵਾਹ, ਕਿਆ ਬਾਤਾਂ ਜੀ, ਕਿਆ ਬਾਤਾਂ। ਸਫਾਈ ਫੁੱਲ, ਇੱਕ ਨੰਬਰ ਮਾਹੌਲ ਹੈ ਜੀ ਪੂਰਾ। ਸਾਰੇ ਸਫ਼ਰ ਦੀ ਥਕਾਵਟ ਲਾਹ ਕੇ ਆਪਾਂ ਸ਼ਾਮ ਨੂੰ ਨਿਕਲੇ ਬਾਹਰ ਤੇ ਆਪਾਂ ਪਹੁੰਚ ਗਏ ਪੋਟੈਟੋ ਹੈੱਡ ਕਲੱਬ ਦੇ ਵਿੱਚ। ਪੋਟੈਟੋ ਹੈੱਡ ਇਹਦਾ ਨਾਂ ਆ। ਇਹ ਬਹੁਤੀਆਂ ਰੀਸਾਈਕਲ ਚੀਜ਼ਾਂ ਤੋਂ ਬਣਿਆ ਹੋਇਆ ਹੈ, ਬਟ ਬਹੁਤ ਹੀ ਖੂਬਸੂਰਤ ਜਗ੍ਹਾ ਸੀ। ਇੱਥੇ ਜਾ ਕੇ ਆਪਾਂ ਇੱਕ ਛੋਟੀ ਜਿਹੀ ਡਰਿੰਕ ਆਰਡਰ ਕੀਤੀ, ਇੰਨੀ ਸਵਾਦ ਪੁੱਛੋ ਹੀ ਨਾ। ਇੱਥੇ ਬੈਠਿਆਂ ਬੈਠਿਆਂ ਮਨ ਬਣਾ ਲਿਆ ਕਿ ਕਿਸੇ ਦਿਨ ਸ਼ਾਮ ਨੂੰ ਇੱਥੇ ਤਰਕਾਲਾਂ ਵੇਲੇ ਜ਼ਰੂਰ ਆਵਾਂਗੇ, ਕਿਉਂਕਿ ਇੱਥੋਂ ਸੂਰਜ ਛਿਪਣ ਦਾ ਮਾਹੌਲ ਹੋਰ ਵੀ ਘੈਂਟ ਲੱਗਦਾ ਹੋਊ। ਇੰਨੇ ਨੂੰ ਵਕਤ ਹੋ ਗਿਆ ਜੀ ਆਪਣੇ ਡਿਨਰ ਦਾ ਤੇ ਆਪਾਂ ਡਿਨਰ 'ਚ ਮੰਗਾ ਲਿਆ ਬਰਗਰ ਤੇ ਚਿਪਸ। ਇੱਕ ਪਿਆਰਾ ਜਿਹਾ ਮੌਕਟੇਲ ਹੋਰ ਮੰਗਾਇਆ। ਪੀਂਦਿਆਂ ਸਾਰ ਆਪਾਂ ਨੂੰ ਆ ਗਈ ਨੀਂਦ ਜੀ। ਆਪਾਂ ਬੋਲਦੇ ਹਾਂ ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ ਨੂੰ ਫੇਰ।